ਨੂੰ ਜਿਹੜੀ ਹੁੰਦੀ ਹੈ ਉਹ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਤੋਂ ਜਿੱਥੇ ਕਿ 5 ਦਿਨਾਂ ਬਾਅਦ ਨਹਿਰ ਦੇ ਵਿੱਚ ਤੈਰਦੀ ਹੋਈ ਨਵ ਵਿਆਈ ਲਾਲ ਚੂੜੇ ਵਾਲੀ ਨੂੰ ਦੀ ਜਿਹੜੀ ਮ੍ਰਿਤਕ ਦੇ ਐ ਉਹ ਮਿਲੀ ਹੈ ਦੱਸਦੀ ਹੈ ਕਿ 28 ਮਾਰਚ ਨੂੰ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਖਬਰ ਸਾਹਮਣੇ ਆਈ ਸੀ ਕਿ ਸਕੂਟੀ ਤੇ ਸੱਸ ਨੂੰ ਜਾ ਰਹੀਆਂ ਸੀਗੀਆਂ ਤਾਂ ਉਹਨਾਂ ਨੂੰ ਲੁਟੇਰੇ ਪੈ ਜਾਂਦੇ ਨੇ ਤਾਂ ਜਿਸ ਤੋਂ ਬਾਅਦ ਲੁਟੇਰਿਆਂ ਦੇ ਨਾਲ ਹੱਥੋਂ ਪਾਈ ਹੁੰਦੀ ਹੈ ਤਾਂ ਨੂੰ ਜਿਹੜੀ ਹੁੰਦੀ ਹੈ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਜਿਸ ਤੋਂ ਬਾਅਦ ਗੋਤੇ ਖੋਰਾ ਦੇ ਵੱਲੋਂ ਭਾਲ ਕੀਤੀ ਹੰਦੀ ਆ ਤਾਂ 5 ਦਿਨਾਂ ਦੇ ਬਾਅਦ ਉਸ ਨੂ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਤੈਰਦੀ ਹੋਈ ਨਹਿਰ ਦੇ ਵਿੱਚ ਮਿਲੀ ਹੈ ਪਰਿਵਾਰ ਦਾ ਮਾ ਦਾ ਰੋ ਰੋ ਕੇ ਬੁਰਾ ਹਾਲ ਹੈ ਤਦਾਂ ਦੱਸਿਆ ਕਿ ਗੋਤੇ ਖੋਰਾ ਦੇ ਵੱਲੋਂ ਇਸ ਦੀ ਪਾਲ ਕੀਤੀ ਜਾ ਰਹੀ ਸੀਗੀ ਤਾਂ 5 ਦਿਨਾਂ ਤੋਂ ਬਾਅਦ ਮ੍ਰਿਤਕ ਦੇ ਜਿਹੜੀ ਐ ਉਹ ਇਸ ਨਵ ਵਿਆਈ ਕੁੜੀ ਦੀ ਜਿਹੜੀ ਕਿ ਮਿਲੀ ਐ ਤਾਂ ਮੌਕੇ ਦੇ ਉੱਤੇ ਪ੍ਰਸ਼ਾਸਨ ਵੀ ਪਹੁੰਚਦਾ ਹੈ ਕੀ ਕੁਝ ਪ੍ਰਸ਼ਾਸਨ ਦੇ ਵੱਲੋਂ ਮਾ ਦੇ ਵੱਲੋਂ ਕਿਹਾ ਜਾ ਰਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ ਉੱਥੇ ਮਾ ਦੇ ਵੱਲੋਂ ਵੀ ਵੱਡੇ ਇਲਜ਼ਾਮ ਲਗਾਏ ਗਏ ਨੇ ਕੁੜੀ ਦੀ ਸੱਸ ਦੇ ਉੱਤੇ ਤੇ ਉਸ ਦੇ ਘਰ ਵਾਲੇ ਦੇ ਉੱਤੇ ਮਾ ਦਾ ਕਹਿਣਾ ਹੈ ਕਿ ਇਹ ਕੰਮ ਲੁਟੇਰਿਆਂ ਦਾ ਨਹੀਂ ਇਹ ਕੰਮ ਮੇਰੀ ਕੁੜੀ ਦੀ ਸੱਸ ਦਾ ਤੇ ਉਸ ਦੇ ਘਰ ਵਾਲੇ ਦਾ ਉਹਨਾਂ ਦੀ ਮਿਲੀਭੁਗ ਦੇ ਨਾਲ ਮੇਰੀ ਕੁੜੀ ਦਾ ਇਸ ਤਰ੍ਹਾਂ ਦੇ ਨਾਲ ਕਤਲ ਕੀਤਾ ਗਿਆ ਕੀ ਕੋ ਜਿਹੜਾ ਜਾਣਕਾਰੀ ਦਿੰਦਿਆਂ ਕਿਹਾ ਜਾ ਰਿਹਾ ਉਹ ਤੁਸੀਂ ਖੁਦ ਹੀ ਸੁਣ ਲਓ ਜਰਾ ਇਹ ਮਾਂ ਵੀ ਰੁਪਿੰਦਰ ਕੌਰ ਮੁੰਡਾ ਕਾਸ਼ਦੀਪ ਕੁੜੀ ਫਲਕਦੀਪ ਕੌਰ ਦੇ ਇੱਕ ਤਾਇਆ ਇਹਨਾਂ ਦਾ ਡਾਕਟਰ ਗੁਰਬਚਨ ਸਿੰਘ ਇਹਨਾਂ ਦੀ ਸਾਲੀ ਮਿਲੀ ਬੁਗਤੀ ਮੈਂ ਮੈਨੂੰ ਨਹੀਂ ਪਤਾ ਮੈਂ ਆ ਮੇਰਾ ਭਨੇਵਾ ਮੇਰਾ ਘਰ ਵਾਲਾ ਮੇਰਾ ਬੇੜਾ ਮੈਂ ਉਹਨਾਂ ਤੱਕ ਨਹੀਂ ਨਾਂ ਲਿਆ ਵੀ ਮੇਰੀ ਕੁੜੀ ਨੂੰ ਤੰਗ ਕਰਦੇ ਮੈਂ ਆ ਚੱਲ ਨੰਗ ਦੇ ਧੀ ਦਾ ਘਰ ਵਸ ਜੇ ਮੇਰੇ ਕੋਲ ਨਾ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ ਦੁੱਧਾਂ ਦੀ ਜਦਨ ਪੂਰੀ ਹੋਈ ਕੁੜੀ ਉਹਦੀ ਮਾਂ ਦੀ ਲਾਈਵ ਚੱਲਣੀ ਵੀਡੀਓ ਭਾਈ ਵੇ ਲੈ ਮੈਂ ਦੁੱਧ ਦਿੱਤਾ ਸਬਜ਼ੀ ਬਣਾ ਕੇ ਦਿੱਤੀ ਹਰ ਸਮਾਂ ਮੈਂ ਉਹਨਾਂ ਨੂੰ ਇੱਥੋਂ ਦਿੰਦੀ ਘਰੋਂ ਇਹਨਾਂ ਮੇਰੇ ਕੋਲ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋਲ ਲਾਦ ਲਾ ਕੇ ਆਉਣਾ ਮੇਰੇ ਕੋਲ ਦਾਜ ਵੀ ਮੰਗਦੇ ਆਈ ਬਾਹਰ ਕੁੜਦੇ ਪੇਪਰ ਲਈ ਕਹਿੰਦੇ ਪੈਸੇ ਤੁਸੀਂ ਦਿਓ ਅਦੇ ਪੈਸੇ ਮੈਂ ਕੋਲ ਕੋਈ ਨਹੀਂ ਤੁਹਾਡੇ ਕੋਲ ਨਹੀਂ ਤੁਸੀਂ ਦੇ ਦਾਂਗੇ ਤੁਸੀਂ ਦੇ ਦਨੇ ਅਸੀਂ ਦੇ ਦਾਂ ਮੈਂ ਕੋਲ ਕੋਈ ਗੱਲ ਨਹੀਂ 3 ਵਜੇ ਇਹਨਾਂ ਨੇ ਮੈਨੂੰ ਨਾਂ ਲਾ ਕੇ ਮਾਰਿਆ ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਤੇ ਮਾਂ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਆ ਮੈਨੂੰ ਇਨਸਾਫ ਚਾਹੀਦਾ ਮੈਨੂੰ ਇਨਸਾਫ ਨਹੀਂ ਮਿਲਿਆ 5 ਦਿਨ ਮੇਰੀ ਧੀ ਦੀ ਲਾਸ਼ ਰੋਲੀ 22 ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ ਜੇ ਉਹਦਾ ਬਾਹਰ ਕੋਈ ਰਿਲੇਸ਼ਨ ਨਹੀਂ ਤੇ ਤਾਈ ਨਹੀਂ ਨਾ ਘਰ ਰਹਿੰਦਾ ਨਵਾਂ ਸਵਾਂ ਵਿਆਹ ਇਹ ਤਾਂ ਘਰ ਆਣਾ ਚਾਹੀਦਾ ਸੀ ਇਹਨੂੰ 26 ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ 27 ਤਰੀਕ ਨੂੰ ਮੇਰੀ ਬੇਟੀ ਨੂੰ ਨਾਲ ਘਲਦਾ ਪਹਿਲੀ ਗੱਲ ਤੋਂ ਉਹਦਾ ਫਰਜੀ ਆ ਪਉਣਾ ਮਾਂ ਨਾਲ ਕੀ ਮਤਲਬ ਹੀ ਕਰ ਲੰਦਾ ਜਦੋਂ ਅਸੀਂ ਉਹਦੀ ਮਾਂ ਨੂੰ ਘਰੋਂ ਮੁੰਡੇ ਨੇ ਕਿਹਾ ਵੀ ਮਾਸੀ ਇਹ ਫਰ ਕਿਉਂ ਲੈ ਕੇ ਉਧਰੋਂ ਦੀ ਉਹਨੂੰ ਆਈ ਕਹਿੰਦੀ ਮੈਨੂੰ ਬੰਦੇ ਪੈ ਗਏ ਨੇ ਬੰਦੇ ਮੇਰੀ ਕੁੜੀ ਨੂੰ ਪੈਣੇ ਸੀ ਉਹਨੂੰ ਕੁਝ ਨਹੀਂ ਹੋਇਆ ਲੁੱਚੀ ਨੂੰ ਚਾਰ ਕਤਲ ਤੇ ਸਾਰਾ ਨੇ ਪਹਿਲਾਂ ਕੀਤੇ ਨੇ ਬੰਦਾ ਆਪਣਾ ਮਾਰਿਆ ਜਠਾਣੀ ਆਪਣੀ ਮਾਰੀ ਭਰਾ ਆਪਣਾ ਮਾਰਿਆ ਚੌਥੀ ਮੇਰੀ ਕੁੜੀ ਮਾਰੀ ਆ ਮੈਂ ਮੰਗ ਕਰਨੀ ਆ ਵੀ ਉਹਨੂੰ ਫਾਂਸੀ ਦੀ ਸਜ਼ਾ ਮੁੰਡੇ ਨੂੰ ਤੇ ਮਾਂ ਪੁੱਤਰਾ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਐ ਜੀ ਉਹਦੀ ਸੱਸ ਨੇ ਪੂਰਾ ਮਰਡਰ ਪਲਾਨ ਕੀਤਾ ਹੈ ਰੇ ਹਸਬੰਦ ਨੇ ਉਹਦਾ ਚਾਚਾ ਜਿਹੜਾ ਉਹਦੀ ਭੈਣ ਇਹਨਾਂ ਮਰਡਰ ਪੂਰਾ ਪਲਾਨ ਕਰਕੇ ਸਾਹਿਬ ਨੇ ਤੈਹ ਦੇ ਨਾਲ ਉੱਥੇ ਕਤਲ ਕੀਤਾ ਜੀ ਕਿੰਨਾਂ ਦਾ ਕਤਲ ਹੋਇਆ ਸੀ ਆ ਜੀ 27 ਤਰੀਕ ਦਾ ਘਰ ਵਾਲਾ ਕਾਸ਼ਦੀਪ ਸਿੰਘ ਬਿਦੀਪੁਰ ਫਾੜਕ ਕਿੱਡੀ ਜਗ੍ਹਾ ਵਿਆਹ ਨਹੀਂ ਸੀ ਆ ਬਿਦੀਪੁਰ ਫਾੜਕ ਜਿਹਦਾ ਕਿਦਾ ਫ੍ਰੈਂਸੀਕ ਆਇਆ ਸਾਰਾ ਆ ਜੀ ਉਹਦੀ ਉਹਦੀ ਮਾਂ ਦਾ ਮੁੰਡੇ ਦਾ ਉਹਨਾਂ ਦਾ ਇੱਕ ਡਾਕਟਰ ਹੈ ਗੁਰਬਚਨ ਸਿੰਘ ਜਿਹਦਾ ਮੈਡੀਕਲ ਸਟੋਰ ਹੈ ਉਹਦੀ ਭੈਣ ਦਾ ਇੱਕ ਨਾ ਚਾਚਾ ਰੋਡ ਵਿੱਚ ਕਨੈਕਟਰ ਲੱਗਾ ਉਹਦਾ ਕਿਤੋਂ ਸੀ ਕਿਸ ਤਰ੍ਹਾਂ ਦਾ ਪਾਲਾ ਗਿਆ ਇਹਦਾ ਸਾਨੂੰ ਜੀ ਸ਼ਾਕੋ ਹੋ ਗਿਆ ਉਹਨੇ ਦੱਸਿਆ ਕਿ ਆ ਚੋਰੀ ਆ ਹੋਈ ਆ ਜੋ ਆ ਕੇ ਸਾਰੇ ਪਿੰਡਾ ਦੇ ਨੇ ਸਾਰੇ ਹਲਕਿਆਂ ਦੇ ਆ ਕੇ ਦੇਖਿਆ ਲਾਗੇ ਚ ਆ ਕੇ ਲੋਕਾਂ ਨੇ ਜੋ ਕਵਰ ਕੀਤਾ ਸਭ ਕੁਝ ਦੇਖਿਆ ਕਿ ਉਹਨਾ ਇਹ ਚੋਰੀ ਦਾ ਕੋਈ ਨਾ ਨਿਸ਼ਾਨ ਅਸਾ ਕਤਦਾ ਸੀ ਨਾ ਉਹਨਾ ਫੋਨ ਖੜੇ ਜੀ ਸਕੂਟੀ ਵੀ ਉਥੇ ਸਕੂਟੀ ਨੂੰ ਵੀ ਕੱਖ ਨਹੀਂ ਹੋਇਆ ਅੱਗੇ ਬੈਗ ਟੰਗੇ ਨਾ ਬੈਗ ਦੀ ਕੋਈ ਫੁੱਲਾ ਫੁੜਾਈ ਹੋਈ ਜੀ ਮੋਬਾਈਲ ਵੀ ਉਹਨਾ ਕੋਲ ਪੈਸੇ ਵੀ ਉਹਨਾ ਕੋਲ ਕੇ ਚੋਰ ਨੇ ਕੱਖ ਨਹੀਂ ਖੜਿਆ ਇਨਾ ਮਰਡਰ ਪਲਾਨ ਕਰਕੇ ਪੂਰਾ ਪਲੈਨਿੰਗ ਦੇ ਤਹਿਤ ਇਹਨਾ ਉੜੀ ਸਾਡੀ ਨੂੰ ਵੇਖੋ ਜੀ ਮਾਰਤਾ ਅਜ ਪਹਿਲੇ ਦਿਨ ਵੇਖੋ ਲਾਸ਼ ਮਿਲੀ ਹੈ ਅੱਜ ਧਾਰੀ ਵਾਲੇ ਮਿਲੀ ਜੀ ਲਾਸ਼ ਪੁਲਿਸ ਵਾਲਾ ਹੁਣ ਲਾਸ਼ ਕਬਜ਼ੇ ਲੈ ਕੇ ਪੋਸਟ ਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜਿਆ ਪਹਿਲਾਂ ਕੋਈ ਕਾਰਵਾਈ ਕੀਤੀ ਪਹਿਲਾਂ ਮੈਨੂੰ ਅਰੈਸਟ ਕੀਤਾ ਬਸ ਬਾਕੀ ਹੋਰ ਕੀ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਫੜਿਆ ਕਿਸਨ ਨੂੰ ਜਨਤਾ ਇਹ ਮਦਰ ਨੂੰ ਫੜਿਆ ਜੀ ਮੰਗ ਕੀ ਕਰਦੇ ਮਾਂ ਕਰਦੇ ਇਨਸਾਫ ਮਿਲਣਾ ਚਾਹੀਦਾ ਦੇਖੋ ਜੀ ਪੀੜਤ ਪਰਿਵਾਰ ਕਰਜਾ ਚੋਕ ਕੇ ਲਿਮਟਾ ਬਣਾ ਕੇ ਮੈਂ ਵਿਆਹ ਕੀਤਾ ਇਹਨਾਂ ਮਹੀਨਾ ਮਹੀਨਾ ਸਾਡੇ ਘਰ ਰਹਿੰਦੇ ਰਹੇ ਜੀ ਸੁਭਾ ਲੈਣ ਦੇ ਮਾਰੇ ਪਿੱਠ ਤੇ ਇਹਨਾਂ ਛੁਰਾ ਮਾਰਿਆ ਨਾਲ ਲਾ ਕੇ ਸਾਨੂੰ ਮਾਰਿਆ ਅੱਢੇੜ ਸਾਲ ਹੋ ਗਿਆ ਭਾਜੀ ਮੰਗ ਕੋਈ ਮੰਗ ਕਰਦੇ ਜਾਂ ਕਿਸ ਤਰ੍ਹਾਂ ਦੀ ਮੰਗ ਦਾਦੀ ਮੰਗ ਕਰਦੇ ਸੀ ਮੈਂ ਤੰਗ ਪਰੇਸ਼ਾਨ ਬੜਾ ਕਰਦੇ ਕੁੜੀ ਆਡੀ ਨੂੰ ਸਾਡੇ ਘਰੇ ਆ ਕੇ ਦੋ ਤਿੰਨ ਆਈਆ ਹੱਥੀ ਪੇ ਨੇ ਕੁੜੀ ਦੇ ਇਹ ਤਾਂ ਨਹਿਰ ਤੇ ਛੁੱਟੀ ਆ ਕਿੱਥੋਂ ਆ ਰਹੇ ਸੀਗੇ ਆ ਪਿੰਡ ਸ਼ੀਨਾ ਬੇੜ ਤੋਂ ਆਪਣੇ ਪੇਕੇ ਤੋਂ ਆ ਰਹੇ ਸੀ ਅੜਕੀ ਆਪਣੇ ਪੇਕੇ ਤੋਂ ਹਾਂਜੀ ਪੇਕੇ ਦਾ ਜੀ ਮੇਰਾ ਨਾਮ ਜੀ ਰਜਨੀਸ਼ ਕੁਮਾਰ ਹੈ ਜੀ ਮੈਂ ਰਜੀਵ ਗਾਂਧੀ ਕਲੋਨੀ ਵਾਰਡ ਨੰਬਰ 5 ਤੇ ਰਹਿੰਦਾ ਧਾਰੀয়াল ਜੀ ਤੇ ਇਹ ਜਿਹੜੀ ਵਿਚਾਰੀ ਜਿਹਦੀ ਡੈੱਡ ਬਡੀ ਅੱਜ 5 ਦਿਨ ਹੋ ਗਏ ਲੱਭਦੇ ਨੂੰ ਤੇ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਨੈਣ ਦੇ ਸੈਂਟਰ ਦੇ ਵਿੱਚ ਵਿਚਾਰੀ ਬਿਲਕੁਲੀ ਤਰਦੇ ਜਾ ਰਹੀ ਸੀਗੇ ਤੇ ਮੇਰੇ ਨਾਲ ਜਿਹੜੇ ਮੇਰੇ ਵੀਰ ਭਰਾ ਹੈਗੇ ਸਾਰੇ ਤੇ ਆਪਾਂ ਇਹਨੂੰ ਵਿੱਚ ਵੜ ਕੇ ਆਪਾਂ ਕੱਢੇ ਵਿਚਾਰੀ ਨੂੰ ਕਰਾਉਣਾ ਰਿਹਾ ਤੇ ਮੈਂ ਐਸਐਸਓ ਸਾਹਿਬ ਨੂੰ ਫੋਨ ਕੀਤਾ ਮੈਂ ਮੈਂ ਸਾਰੇ ਡੈੱਡ ਬੋਡੀ ਨੂੰ ਲੱਭ ਗਈ ਧੀ ਤੇ ਸਾਰੇ ਸਾਨੂੰ ਨਹੀਂ ਕਹਿੰਦੇ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਤੁਸੀਂ ਜੇ ਅਸੀਂ ਆ ਗਏ ਆ ਤੇ ਸਾਨੂੰ ਨਹੀਂ ਮੌਕੇ ਜੇ ਉਸੇ ਵੇਲੇ ਆ ਗਏ ਜੀ ਤੇ ਸਾਡੇ ਧਾਰੀਵਾਲ ਸਾਹਿਬ ਨੂੰ ਵੀ ਫੋਨ ਕਰਤਾ ਸੀ ਐਸਐਸਓ ਸਾਹਿਬ ਨੂੰ ਵੀ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਹਾਂ ਜੀ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਤੇ ਅਸੀਂ ਵੀ ਆ ਗਏ ਆ ਜੀ ਇਹ ਦੀ ਅਸੀਂ ਰਜੀਵ ਗਾਂਧੀ ਕਲੋਨੀ ਵਾਰਡ ਨੰਬਰ 5 ਤੇ ਰਹਿੰਦੇ ਆ ਜੀ ਸਾਰੇ ਵੀਰ ਭਰਾ ਜਿੰਨੇ ਵੀ ਹੈਗੇ ਇਹ ਉਸਤਨੇ ਦੀ ਸੱਸ ਨੇ ਕੰਪਲੇਨਟ ਕੀਤੀ ਸੀ ਵੀ ਮੈਂ ਆ ਰਹੀਆਂ ਤੇ ਕੁਝ ਅਣਖਸ਼ਾਤੇ ਨੌਜਵਾਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਸਾਡਾ ਸੋਨਾ ਵਗੈਰਾ ਤੇ ਲਾ ਲਿਆ ਸੀ ਤੇ ਲੜਕੀ ਨੂੰ ਨਹਿਰ ਤੇ ਛੁੱਟ ਦੇ ਦਿੱਤਾ ਕਦੇ ਛੁੱਟ ਦੇ ਦਿੱਤਾ ਫਿਰ ਉਸ ਬੰਦਾਵਾਂ ਕਾਸੀ ਐਫਆਰ ਦਰਜ ਕੀਤੀ ਸੀ ਤੇ ਉਦੀ ਤਫਤੀਸ਼ ਲਗਾਤਾਰ ਚੱਲ ਰਹੀ ਹੈ ਜੋ ਵੀ ਤੱਥ ਸਾਹਮਣੇ ਆਣਗੇ ਉਹ ਲੈਣਦੇ ਜਾਣਗੇ ਮਿਤੇ 28 ਤਿੰਨ ਨੂੰ ਬਾਅਦ ਦੁਪਹਿਰ ਕਰੀਬ 2:30 ਵਜੇ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਤੇ ਸੱਸ ਨੂੰ ਜਾ ਰਹੀਆਂ ਸੀ ਤਿਬੜੀ ਬੱਬੇ ਹਲੀ ਤੋਂ ਧਾਰੀਵਾਲ ਨੂੰ ਜਿੱਥੇ ਰਸਤੇ 'ਚ ਕੋਈ ਵਾਰਦਾਤ ਹੋ ਗਈ ਹੈ ਉਸ ਸਬੰਧੀ ਅਸੀਂ ਪਹੁੰਚੇ ਸੀ ਜੋ ਪਤਾ ਲੱਗਾ ਸੀ ਵੀ ਜਿਹੜੀ ਨੂੰ ਹੈ ਉਹ ਨਾ ਕਿ ਨਾਜ ਡਿੱਗ ਪਈ ਹੈ ਪਰ ਉਸ ਉਸ ਤੋਂ ਬਾਅਦ ਬੋਡੀ ਨਹੀਂ ਮਿਲੀ ਸੀ ਅੱਜ ਸਵੇਰੇ ਤੜਕਸਾਰ ਪਤਾ ਲੱਗਾ ਸੀ ਵੀ ਤੇ ਧਾਰੀਵਾਲ ਨਹਿਰ ਤੇ ਜਿਹੜੇ ਨੇ ਦਰ ਨੇ ਉਥੇ ਕੋਈ ਡੈੱਡ ਬੁੱਢੀ ਪਈ ਹੈ ਤੇ ਅੱਧੀ ਪਈ ਹੈ ਫਿਰ ਪਬਲਿਕ ਦੀ ਸਿਹਤ ਨਾਲ ਵਾਲਿਆਂ ਨੇ ਅਸੀਂ ਇਹਨੂੰ ਬਾਹਰ ਕਟਿਆ ਬਾਹਰ ਕੱਢ ਕੇ ਅਗਲੀ ਜੋ ਕਾਰਵਾਈ ਉਹ ਬੰਦੀ ਕੀਤੀ ਜਾ ਰਹੀ ਹੈ ਇਹ ਇਹ ਕਰੀਬ ਚਾਦਮਤ ਮਿਲੀ ਹੈ ਜੀ ਉਦੋਂ ਹੀ ਤੁਹਾਡੇ ਲੋਕੀ ਕਾਰਵਾਈ ਕੀਤੀ ਗਈ ਜੋ ਵੀ ਕਾਰਵਾਈ ਬੰਦੀ ਹੈ ਅਗਲੀ ਕਰਾਂਗੇ ਤੁਹਾਨੂੰ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਤੋਂ ਜਿੱਥੇ ਕੀ 5 ਦਿਨਾਂ ਬਾਅਦ ਨਹਿਰ ਦੇ ਵਿੱਚ ਤੈਰਦੀ ਹੋਈ ਨਵ ਵਿਆਈ ਲਾਲ ਚੂੜੇ ਵਾਲੀ ਨੂੰ ਦੀ ਜਿਹੜੀ ਮ੍ਰਿਤਕ ਦੇ ਐ ਉਹ ਮਿਲੀ ਐ ਦੱਸਦੀ ਐ ਕਿ 28 ਮਾਰਚ ਨੂੰ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਖਬਰ ਸਾਹਮਣੇ ਆਈ ਸੀ ਕਿ ਸਕੂਟੀ ਤੇ ਸੱਸ ਨੂੰ ਜਾ ਰਹੀਆਂ ਸੀਗੀਆਂ ਤਾਂ ਉਹਨਾਂ ਨੂੰ ਲੁਟੇਰੇ ਪੈ ਜਾਂਦੇ ਨੇ ਤਾਂ ਜਿਸ ਤੋਂ ਬਾਅਦ ਲੁਟੇਰਿਆਂ ਦੇ ਨਾਲ ਹੱਥੋਂ ਪਾਈ ਹੁੰਦੀ ਐ ਤਾਂ ਨੂੰ ਜਿਹੜੀ ਹੁੰਦੀ ਐ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਐ ਜਿਸ ਤੋਂ ਬਾਅਦ ਗੋਤੇ ਖੋਰਾ ਦੇ ਵੱਲੋਂ ਭਾਲ ਕੀਤੀ ਜਾਂਦੀ ਐ ਤਾਂ 5 ਦਿਨਾਂ ਦੇ ਬਾਅਦ ਉਸ ਨੂੰ ਦੀ ਮ੍ਰਿਤਕ ਦੇ ਜਿਹੜੀ ਹੈ ਉਹ ਤੈਰਦੀ ਹੋਈ ਨਹਿਰ ਦੇ ਵਿੱਚ ਮਿਲੀ ਹੈ ਪਰਿਵਾਰ ਦਾ ਮਾ ਦਾ ਰੋ ਰੋ ਕੇ ਬੁਰਾ ਹਾਲ ਹੈ ਤਦazie ਕਿ ਗੋਤੇ ਖੋਰਾ ਦੇ ਵੱਲੋਂ ਇਸ ਦੀ ਪਾਲ ਕੀਤੀ ਜਾ ਰਹੀ ਸੀਗੀ ਤਾਂ 5 ਦਿਨਾਂ ਤੋਂ ਬਾਅਦ ਮ੍ਰਿਤਕ ਦੇ ਜਿਹੜੀ ਐ ਉਹ ਇਸ ਨਵੀਆਂ ਆਈ ਕੁੜੀ ਦੀ ਜਿਹੜੀ ਕਿ ਮਿਲੀ ਐ ਤਾਂ ਮੌਕੇ ਦੇ ਉੱਤੇ ਪ੍ਰਸ਼ਾਸਨ ਵੀ ਪਹੁੰਚਦਾ ਹੈ ਕਿ ਕੁਝ ਪ੍ਰਸ਼ਾਸਨ ਦੇ ਵੱਲੋਂ ਮਾ ਦੇ ਵੱਲੋਂ ਕਿਹਾ ਜਾ ਰਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ ਉੱਥੇ ਮਾ ਦੇ ਵੱਲੋਂ ਵੀ ਵੱਡੇ ਇਲਜ਼ਾਮ ਲਗਾਏ ਗਏ ਨੇ ਕੁੜੀ ਦੀ ਸੱਸ ਦੇ ਉੱਤੇ ਤੇ ਉਸ ਦੇ ਘਰ ਵਾਲੇ ਦੇ ਉੱਤੇ ਮਾ ਦਾ ਕਹਿਣਾ ਹੈ ਕਿ ਇਹ ਕੰਮ ਲੁਟੇਰਿਆਂ ਦਾ ਨਹੀਂ ਇਹ ਕੰਮ ਮੇਰੀ ਕੁੜੀ ਦੀ ਸੱਸ ਦਾ ਤੇ ਉਸ ਦੇ ਘਰ ਵਾਲੇ ਦਾ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਮੇਰੀ ਕੁੜੀ ਦਾ ਇਸ ਤਰ੍ਹਾਂ ਦੇ ਨਾਲ ਕਤਲ ਕੀਤਾ ਗਿਆ ਕੀ ਕੋ ਜੁਣ ਜਾਣਕਾਰੀ ਦਿੰਦਿਆਂ ਕਿਹਾ ਜਾ ਰਿਹਾ ਉਹ ਤੁਸੀਂ ਖੁਦ ਹੀ ਸੁਣ ਲਓ ਜਰਾ ਇਹ ਮਾਂ ਵੀ ਵਰਪਿੰਦਰ ਕੌਰ ਮੁੰਡਾ ਕਾਸ਼ਦੀਪ ਕੁੜੀ ਪੱਗਦੀਪ ਕੌਰ ਦੇ ਇੱਕ ਤਾਇਆ ਇਹਨਾਂ ਦਾ ਡਾਕਟਰ ਗੁਰਬਚਨ ਸਿੰਘ ਇਹਨਾਂ ਦੀ ਸਾਲੀ ਮਿਲੀ ਬੁਗਤੀ ਮੈਂ ਮੈਨੂੰ ਨਹੀਂ ਪਤਾ ਮੈਂ ਆ ਮੇਰਾ ਭਨੇਵਾ ਮੇਰਾ ਘਰ ਵਾਲਾ ਮੇਰਾ ਬੇੜਾ ਮੈਂ ਉਹਨਾਂ ਤੱਕ ਨਹੀਂ ਨਾਂ ਲਿਆ ਵੀ ਮੇਰੀ ਕੁੜੀ ਨੂੰ ਤੰਗ ਕਰਦੇ ਮੈਂ ਆ ਚੱਲ ਨੰਗਦੇ ਧੀ ਦਾ ਘਰ ਵਸ ਜੇ ਮੇਰੇ ਕੋ ਨਾ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ ਦੁੱਧਾਂ ਦੀਦਨ ਪੂਰੀ ਹੋਈ ਕੁੜੀ ਉਹਦੀ ਮਾਂ ਦੀ ਲਾਈਵ ਚੱਲਣੀ ਵੀਡੀਓ ਭਾਈ ਵੇਖ ਲਓ ਮੈਂ ਦੁੱਧ ਦਿੱਤਾ ਸਬਜ਼ੀ ਬਣਾ ਕੇ ਦਿੱਤੀ ਹਰ ਸਮਾਂ ਉਹਨਾਂ ਨੇ ਇਥੋਂ ਦਿੰਦੀ ਘਰੋਂ ਇਹਨਾਂ ਮੇਰੇ ਕੋ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋ ਲਾਦ ਲਾ ਕੇ ਆਉਣਾ ਮੇਰੇ ਕੋ ਦਾਜ ਵੀ ਮੰਗ ਲਈ ਬਾਹਰ ਕੁੜੀ ਦੇ ਪੇਪਰ ਲਈ ਕਹਿੰਦੇ ਪੈਸੇ ਤੁਸੀਂ ਦਿਓ ਉਹਦੇ ਪੈਸੇ ਮੈਂ ਤੇਰੇ ਕੋਈ ਨਹੀਂ ਆਹ ਦੇਖੋ ਨਹੀਂ ਤੁਸੀਂ ਦੇ ਦਾਂਗੇ ਤੁਸੀਂ ਦੇ ਦਨੇ ਅਸੀਂ ਦੇ ਦਾਂ ਮੈਂ ਤੇਰੇ ਕੋਈ ਗੱਲ ਨਹੀਂ 3 ਵਜੇ ਇਹਨਾਂ ਨੇ ਮੈਨੂੰ ਨਾਂ ਲਾ ਕੇ ਮਾਰਿਆ ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਾਂ ਪੁੱਤਰਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਮੈਨੂੰ ਇਨਸਾਫ ਚਾਹੀਦਾ ਮੈਨੂੰ ਇਨਸਾਫ ਨਹੀਂ ਮਿਲਿਆ ਪੰਜ ਦਿਨ ਮੇਰੀ ਧੀ ਦੀ লাশ ਰੋਲੀ 22 ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ ਜੇ ਉਹਦਾ ਬਾਹਰ ਕੋਈ ਰਿਲੇਸ਼ਨ ਨਹੀਂ ਤਾਂ ਤਾਈ ਨਹੀਂ ਨਾ ਘਰ ਰਹਿੰਦਾ ਨਵਾਂ ਸਵਾਂ ਵਿਆਹ ਹੈ ਤਾਂ ਘਰ ਆਣਾ ਚਾਹੀਦਾ ਹੀ ਉਹਨੂੰ 26 ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ